ਵੀਡੀਓ ਦਾ ਫੇਵਰੇਟ ਸ਼ਾਟ ਮੇਰਾ I think ਜਦੋਂ ਪੁੱਲ ਅਪਸ ਲਾ ਰਹੇ ਹੁੰਦੇ ਆ ਨਾ, ਉਹ ਫੁੱਟਬਾਲ ਦੇ ਪੋਲ ਤੇ ਮੈਨੂੰ ਪੁੱਲ ਅਪਸ ਲਾਉਣ ਲਈ ਕਿਹਾ। ਮੈਂ ਪੋਲ ਤੇ ਲਾਏ ਨਹੀਂ ਸੀ ਕਦੇ ਐਕਚੁਅਲੀ, ਜਿਮ 'ਚ ਤਾਂ ਲਾਉਂਦੇ ਆ, ਉਹ ਰੋਡ ਪਤਲੀ ਹੁੰਦੀ ਆ, ਹੱਥ 'ਚ ਆ ਜਾਂਦੀ ਆ।
ਹੂੰ ਹੂੰ
ਹੁਣ ਉਹ ਸਾਡੇ ਡਾਇਰੈਕਟਰ ਸਾਹਿਬ ਨੂੰ ਲੱਗਿਆ ਕਿ ਇਹ ਪੋਲ ਤੇ ਲਾਉਣਾ ਚਾਹੀਦਾ, ਵਧੀਆ ਲੱਗੂਗਾ ਨਾ। ਪੋਲ ਹੁਣ you know thick ਹੁੰਦਾ, ਉਹ ਰਾਊਂਡ ਹੁੰਦਾ, ਉਹ ਪੂਰਾ ਗ੍ਰਿਪ ਹੀ ਨਹੀਂ ਸੀ ਬਣ ਰਿਹਾ।
ਠੀਕ ਹੁੰਦਾ ਯਾ। ਹੂੰ
ਠੰਡ ਦੇ ਦਿਨ ਮੇਰੀ ਆਬਵੀਅਸਲੀ ਗੱਲ ਆ, ਸ਼ਰਟ ਲਾਹ ਦਿਓ ਜੀ, ਆ ਜਾਓ ਮੈਦਾਨ 'ਚ, ਪੂਰੀ ਠੰਡ ਆ ਨਾ। ਤੇ ਠੰਡ ਤੇ ਤਾਂ ਮਤਲਬ ਮੇਰੀ ਬੱਸ ਹੋਈ ਆ, ਖੈਰ ਇਹ ਤਾਂ ਕੋਈ ਸ਼ੱਕ ਹੀ ਨਹੀਂ ਹੈਗਾ। ਤੇ ਪੁੱਲ ਅਪਸ ਲਾ ਰਿਹਾ ਹੁਣ, ਪੋਲ ਇੱਕ ਤਾਂ ਹਾਈਟ ਬਹੁਤ ਜ਼ਿਆਦਾ ਉਹਦੀ, ਆਈ ਯੂਜ਼ ਟੂ ਜੰਪ, ਮੈਂ ਜੰਪ ਕਰਦਾ ਸੀ ਪਹਿਲਾਂ, ਪੋਲ ਫੜਦਾ ਸੀ, ਹੱਥ 'ਚ ਉਂਗਲਾਂ ਨਾਲ ਹੀ ਗ੍ਰਿਪ ਬਣਦਾ ਸੀ ਜਿੰਨਾ ਕੁ ਬਣਦਾ ਸੀ।
ਹੂੰ
ਪੁੱਲ ਅਪਸ ਲਾਏ, ਪਰ ਉਹ ਸ਼ਾਟ ਬਹੁਤ ਸੋਹਣਾ ਲੱਗਿਆ।
ਹੂੰ
ਸਨਸੈਟ ਹੋ ਰਹੀ ਸੀਗੀ ਉੱਥੇ ਸ਼ਾਟ ਸ਼ਾਟ 'ਚ, ਤੇ ਜਦੋਂ ਬਾਅਦ 'ਚੋਂ ਸ਼ਾਟ ਮੈਂ ਖੁਦ ਦੇਖਿਆ, ਮੈਨੂੰ ਬੜਾ ਸੋਹਣਾ ਲੱਗਿਆ।
ਬੜਾ ਸੋਹਣਾ ਲੱਗਿਆ, ਮਿਹਨਤ ਰੰਗ ਲਾਈ।
ਹਾਂਜੀ
ਸੋ ਹੁਣ ਆਪਾਂ ਠੋਕਰ ਤੋਂ ਹਟ ਕੇ ਤੁਹਾਡੀ ਐਲਬਮ ਦੇ ਹੋਰ ਟਰੈਕਸ ਬਾਰੇ ਗੱਲ ਕਰਾਂਗੇ, ਪਰ ਇਸ ਤੋਂ ਪਹਿਲਾਂ ਇੱਕ ਵਾਰੀ ਗਾਣਾ ਸੁਣਨਾ ਤਾਂ ਬਣਦਾ ਹੀ ਹੈ।
ਹਾਂਜੀ ਹਾਂਜੀ, ਗਾਣਾ ਤੁਹਾਨੂੰ ਮੈਂ ਠੋਕਰ ਦੀਆਂ ਚਾਰ ਲਾਈਨਾਂ ਸੁਣਾ ਦਿੰਦਾ।
ਹੂੰ।
ਹੂੰ ਹੋ ਠੋਕਰ ਠੋਕਰ ਖਾ ਕੇ ਉੱਠੀਏ, ਬੱਲਿਆ ਪੈਰ ਪਿੱਛੇ ਨਾ ਪੁੱਟੀਏ। ਠੋਕਰ ਠੋਕਰ ਖਾ ਕੇ ਉੱਠੀਏ, ਬੱਲਿਆ ਪੈਰ ਪਿੱਛੇ ਨਾ ਪੁੱਟੀਏ। ਪਹਿਲਾਂ ਪਹਿਲਾਂ ਕਿਸਮਤ ਨਖਰੇ ਕਰਦੀ ਹੁੰਦੀ ਆ, ਟੌਰ ਦੇਖ ਕੇ ਹਿੱਕ ਲੋਕਾਂ ਦੀ ਰੜਦੀ ਹੁੰਦੀ ਆ। ਤੁਣਕਾ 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 ਕਰਕੇ ਗੁੱਡੀ ਚੜ੍ਹਦੀ ਹੁੰਦੀ ਆ, ਤੁਣਕਾ ਤੁਣਕਾ ਕਰਕੇ ਗੁੱਡੀ ਚੜ੍ਹਦੀ ਹੁੰਦੀ ਆ ਏ।